Pioneer company ਦੀ ਪੰਤਾਲੀ ਐਸ ਛਿਆਲੀ ਸਰੋਂ ਦਾ ਜਿਹੜਾ ਅੱਜ ਪਲਾਟ ਦਿਖਾ ਰਹੇ ਹਾਂ, ਕਿਉਂਕਿ ਪਲਾਟ ਦਿਖਾਉਣ ਦਾ ਮਕਸਦ ਇਹ ਹੈ ਵੀ ਸਰੋਂ ਪੱਕ ਪੱਕ ਕੇ ਜਮਾਂ ਜਿਹੜੀ ਤਿਆਰ ਹੋ ਚੁੱਕੀ ਆ। ਦਸ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਜਿਹੜੀ ਇਹਦੀ ਹਾਰਵੈਸਟਿੰਗ ਹੋ ਜਾਣੀ ਹੈ। ਟਿੱਬੇ ਦੇ ਉੱਪਰ ਜਿਹੜੀ ਕਿਸਾਨ ਨੇ ਲਾਈ ਹੋਈ ਹੈ, ਇੱਕ ਏਕੜ, ਇੱਕ ਏਕੜ ਹੀ ਆ ਨਾ ਬਾਈ, ਇੱਕ ਏਕੜ ਦੇ ਲਗਭਗ ਹੈਗੀ। ਜੇ ਗੱਲ ਕਰੀਏ ਸਰੋਂ, ਤੁਸੀਂ ਪੂਰੀ ਜਿਹੜੀ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਜਮਾਂ ਐਨ ਝੁਕੀ ਖੜੀ ਹੈ ਸਰੋਂ। ਕਿਉਂਕਿ ਪਹਿਲਾਂ ਵੀ ਆਪਾਂ ਜਦੋਂ ਬੀਜ ਬਜਾਰਾ ਸਰੋਂ ਦਾ ਹੋਇਆ ਸੀ, ਅਕਤੂਬਰ ਮਹੀਨੇ ਜਿਹੜੀ ਸਰੋਂ ਦੀ ਬੀਜ ਬਜਾਰਾ ਕੀਤਾ ਗਿਆ ਸੀ ਕਿਸਾਨ ਵੱਲੋਂ, ਤੇ ਪੰਜਾਬ ਹਰਿਆਣੇ ਦੇ ਵਿੱਚ ਇਸ ਵੈਰਾਈਟੀ ਨੂੰ ਕਾਫੀ ਮੰਨਦੇ ਨੇ ਕਿਸਾਨ। ਬੀਜ ਦੀ ਵੀ ਬੜੀ ਮੰਗ ਹੁੰਦੀ ਹੈ। ਜਿਹੜੀਆਂ ਦੇਖੋ ਫਲੀਆਂ ਨੇ ਆ, ਜਮਾਂ ਐਨ ਲੜੀਦਾਰ ਲੱਗੀਆਂ ਹੋਈਆਂ ਨੇ। ਤੇ ਸਰੋਂ ਦਾ ਕੇਰ ਜਦੋਂ ਇਹਦੀ ਹਾਰਵੈਸਟਿੰਗ ਹੋ ਗਈ, ਉਦੋਂ ਵੀ ਜਿਹੜੀ ਆਪਣੇ ਕਿਸਾਨ ਭਰਾਵਾਂ ਦੇ ਨਾਲ ਆਪਾਂ ਵੀਡੀਓ ਜਿਹੜੀ ਸਾਂਝੀ ਕਰਾਂਗੇ, ਕਿਉਂਕਿ ਪੰਤਾਲੀ ਐਸ ਛਿਆਲੀ ਨੂੰ ਸਰੋਂ ਨੂੰ, ਪਾਇਨੀਅਰ ਕੰਪਨੀ ਦੀ ਸਰੋਂ ਨੂੰ ਸਾਰੇ ਹੀ ਕਿਸਾਨ ਭਰਾ ਜਾਣਦੇ ਨੇ ਪੰਜਾਬ ਹਰਿਆਣੇ ਦੇ ਵਿੱਚ, ਜਿੱਥੇ ਕਿਤੇ ਵੀ ਸਰੋਂ ਜਿਹੜੀ ਲੱਗਦੀ ਹੈ। ਕਿਉਂਕਿ ਜੇ ਗੱਲ ਕਰੀਏ ਤੇਲ ਦੀ ਮਾਤਰਾ, ਚਾਲੀ ਤੋਂ ਇਕਤਾਲੀ ਪਰਸੈਂਟ ਇਹਦੇ ਵਿੱਚ ਤੇਲ ਦੀ ਮਾਤਰਾ ਹੁੰਦੀ ਹੈ। ਗੱਲ ਕਰੀਏ ਖਾਦ ਖੁਰਾਕ ਦੀ, ਪਹਿਲਾਂ ਜਿਵੇਂ ਥੱਲੇ ਆਪਾਂ ਸਲਫਰ ਵੀ ਪਾਉਂਦੇ ਹਾਂ ਤੇਲ ਦੀ ਮਾਤਰਾ ਵਧਾਉਣ ਦੇ ਲਈ, ਫਾਸਫੋਰਸ ਜਿਹਨੂੰ ਡੀ ਏ ਪੀ ਕਹਿੰਦੇ ਆਪਾਂ, ਇਹਦੀ ਚੰਗੀ ਗਰੋਥ ਲਈ ਪਾਉਂਦੇ ਹਾਂ। ਤੇ ਕਿਸਾਨ ਨੇ ਤਿੰਨ ਤੋਂ ਢਾਈ ਗੱਟੇ ਜਿਹੜੇ ਇਹਦੇ ਵਿੱਚ ਯੂਰੀਆ ਦੇ ਪਾਏ ਆ। ਪਾਣੀ ਕਿੰਨੇ ਲਾਇਆ ਬਾਈ? ਪੰਜ ਜਿਹੜੇ ਇਸ ਨੂੰ ਪਾਣੀ ਲੱਗ ਚੁੱਕੇ ਨੇ। ਹੋ ਸਕਦਾ ਵੀ ਇੱਕ ਅੱਧਾ ਇੱਕ ਪਾਣੀ ਲੱਗ ਜੂ ਬਾਈ ਹੋਰ।
ਦੇਖਦੇ ਬਦਲੇ।
ਹਾਂ, ਹੋ ਸਕਦਾ ਵੀ ਇੱਕ ਪਾਣੀ ਜਿਹੜਾ ਕਿਸਾਨ ਲਾ ਦੇ, ਕਿਉਂਕਿ ਜਮਾਂ ਇਹ ਸਰੋਂ ਦੇਖੋ ਜਮਾਂ ਝੁਕ ਚੁੱਕੀ ਹੈਗੀ। ਹਰ ਸਾਲ ਕਿਸਾਨ ਇਸ ਜ਼ਮੀਨ ਦੇ ਵਿੱਚ ਜਿਹੜੀ ਸਰੋਂ ਲਾਉਂਦਾ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਪੰਤਾਲੀ ਐਸ ਛਿਆਲੀ ਸਰੋਂ। ਅੱਛਾ, ਮੋਟਰ ਦੇ ਜਿਹੜੇ ਬਾਈ ਨੇ ਪਾਣੀ ਲਾਏ ਨੇ, ਕੋਈ ਜਿਹੜਾ ਨਹਿਰੀ ਪਾਣੀ ਜਿਹੜਾ ਨਹੀਂ ਲਾਇਆ ਹੋਇਆ, ਕੋਈ ਜਿਹੜੀ ਡਾਊਨ ਮਿਲਡੀ ਦੀ ਬਿਮਾਰੀ ਆਉਂਦੀ ਹੈ, ਜਿਹੜੀ ਫੰਗਸ ਆਉਂਦੀ ਹੈ, ਕੋਈ ਇਹਦੇ ਵਿੱਚ ਫੰਗਸ ਨਹੀਂ ਆਉਂਦੀ। ਦੇਖੋ ਪਹਿਲਾਂ ਤਾਂ ਲੜੀਆਂ ਹੀ ਦੇਖ ਲਓ, ਲੜੀਆਂ ਨੇ, ਫਲੀਆਂ ਨੇ ਜਿਹੜੀਆਂ ਐਨ ਜਮਾਂ ਲੜੀਦਾਰ ਲੱਗੀਆਂ ਹੋਈਆਂ ਨੇ। ਹਾਈਟ ਵੀ ਸਰੋਂ ਦੀ ਘੱਟੋ ਘੱਟ ਸਾਢੇ ਪੰਜ ਫੁੱਟ ਦੇ ਹੈਗਾ ਨਾ ਵੀ ਕੱਦ ਇਹਨਾਂ ਦਾ, ਸਾਢੇ ਪੰਜ ਫੁੱਟ ਦੇ ਲਗਭਗ ਜਿਹੜਾ ਸਰੋਂ ਦਾ ਕੱਦ ਹੈਗਾ। ਤੇ ਤੇ ਜਮਾਂ ਐਨ ਅੱਜ ਕਿਉਂਕਿ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਹੈ, ਆਪਾਂ ਕੋਈ ਬੀਜ ਦੀ ਪ੍ਰਮੋਸ਼ਨ ਨਹੀਂ ਕਰ ਰਹੇ, ਕਿਉਂਕਿ ਆਪਾਂ ਇੱਕ ਚੰਗਾ ਪਲਾਟ, ਕਿਸਾਨ ਦੀ ਇੱਕ ਚੰਗੀ ਜਿਹੜੀ ਮਿਹਨਤ ਦਿਖਾ ਰਹੇ ਹਾਂ, ਕਿਉਂਕਿ ਕਿੰਨਾ ਕੁ ਜਿਹੜਾ ਇਹਦਾ ਝਾੜ ਆਉਣਾ ਗਾ, ਉਹ ਝਾੜ ਆਉਣ 'ਤੇ ਹੀ ਜਿਹੜੀ ਆਪਾਂ ਵੀਡੀਓ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂ, ਕਿਉਂਕਿ ਹਰ ਸਾਲ ਹੁਣ ਸਰ੍ਹੋਂ ਦਾ ਜਿਹੜੀ ਜਿਹਨੂੰ ਆਪਾਂ ਮਸਟਰਡ ਕਰੋਪ ਕਹਿ ਦਿੰਦੇ ਇਹਨੂੰ ਇੰਗਲਿਸ਼ ਦੇ ਵਿੱਚ, ਮਸਟਰਡ ਕਰੋਪ ਦਾ ਏਰੀਆ ਰਾਜਸਥਾਨ ਦੇ ਵਿੱਚ ਸਭ ਤੋਂ ਜ਼ਿਆਦਾ ਹੈ, ਦੂਸਰੇ ਨੰਬਰ 'ਤੇ ਹਰਿਆਣਾ, ਫਿਰ ਤੀਸਰੇ ਨੰਬਰ 'ਤੇ ਪੰਜਾਬ ਦੇ ਵਿੱਚ ਵੀ ਇਸ ਸਰ੍ਹੋਂ ਦਾ ਰਕਬਾ ਹੁੰਦਾ ਹੈ। ਅਤੇ ਫਲੀਆਂ ਵੀ ਤੁਸੀਂ ਦੇਖ ਸਕਦੇ ਹੋ, ਫਲੀਆਂ ਦੀ ਗਿਣਤੀ ਵੀ ਦੇਖ ਸਕਦੇ ਹੋ, ਕਿਉਂਕਿ ਦਾਣੇ ਆ ਜਿਹੜੇ ਪੱਕ ਕੇ ਜਮਾਂ ਤਿਆਰ ਹੋ ਚੁੱਕੇ ਆ। ਤੁਹਾਨੂੰ ਦਾਣਿਆਂ ਦੀ ਗਿਣਤੀ ਕਰਵਾ ਦਿੰਦੇ ਕਿੰਨੇ ਦਾਣੇ ਨੇ ਜਿਹੜੇ ਇੱਕ ਫਲੀ ਦੇ ਵਿੱਚ। ਘੱਟੋ ਘੱਟ ਫਲੀ ਦੇ ਵਿੱਚ ਦਾਣੇ ਨੇ ਤਿੰਨ ਤੋਂ ਪੰਜ, ਛੇ, ਛੇ ਆਹ ਦਾਣੇ ਨੇ, ਛੇ ਥੱਲੇ, ਘੱਟੋ ਘੱਟ ਬਾਰਾਂ ਤੋਂ ਤੇਰਾਂ ਜਿਹੜੇ ਦਾਣੇ ਇੱਕ ਫਲੀ ਦੇ ਵਿੱਚ ਨੇ। ਦਾਣੇ ਆ ਜਿਹੜੇ ਐਨ ਪੂਰੇ ਜਿਹੜੇ ਮੋਟੇ ਹੈਗੇ। ਅਤੇ ਮਾਰੂ ਜ਼ਮੀਨਾਂ ਦੇ ਵਿੱਚ ਜਿੱਥੇ ਪਾਣੀ ਦੀ ਕਾਸ਼ਤ ਘੱਟ ਹੁੰਦੀ ਹੈ ਜਾਂ ਕਿਸਾਨ ਜਿਵੇਂ ਉੱਥੋਂ ਕਣਕ ਵਗੈਰਾ ਨਹੀਂ ਬੀਜ ਸਕਦੇ, ਉੱਥੇ ਜਿਹੜੀ ਸਰ੍ਹੋਂ ਦੀ ਕਾਸ਼ਤ ਹਰ ਸਾਲ ਕਿਸਾਨ ਜਿਹੜੇ ਕਰਦੇ ਆ। ਕਿਉਂਕਿ ਪਹਿਲਾਂ ਵੀ ਆਪਾਂ ਜਿਹੜੀ ਵੀਡੀਓ ਪਾਈ ਸੀ ਇਹਦੀ, ਜ਼ਿਆਦੇ ਜਿਹੜੀ ਜੇ ਕਹਿ ਦਈਏ ਸੰਘਣੀ ਸਰ੍ਹੋਂ ਹੁੰਦੀ ਹੈ ਜਿਹੜੀ, ਉਹ ਸਰ੍ਹੋਂ ਜ਼ਿਆਦਾ ਕਾਮਯਾਬ ਜਿਹੜੀ ਨਹੀਂ ਹੁੰਦੀ। ਇਸ ਫਲੀ ਦੇ ਵਿੱਚ ਵੀ ਜਿਹੜੇ ਦਾਣੇ ਤੁਸੀਂ ਦੇਖ ਸਕਦੇ ਹੋ, ਘੱਟੋ ਘੱਟ ਇੱਕ ਫਲੀ ਦੇ ਵਿੱਚ ਦਸ ਬਾਰਾਂ ਤੋਂ ਬਾਰਾਂ ਦਾਣੇ ਜਿਹੜੇ ਇੱਕ ਫਲੀ ਦੇ ਵਿੱਚ ਹੈਗੇ ਆ। ਉਹ ਦੇਖ ਲਓ, ਪੰਜ ਇਸ ਵਿੱਚ ਨੇ, ਛੇ ਅਤੇ ਛੇ ਥੱਲੇ 'ਚ ਨੇ। ਘੱਟੋ ਘੱਟ ਦਸ, ਗਿਆਰਾਂ, ਬਾਰਾਂ ਦਾਣੇ ਤੱਕ ਜਿਹੜੇ ਸਰ੍ਹੋਂ ਦੇ ਫਲੀ ਦੇ ਵਿੱਚ ਹੈਗੇ ਆ ਦਾਣੇ ਜਿਹੜੇ ਪੂਰੇ ਮੋਟੇ, ਕਿਉਂਕਿ ਇਹਦੀ ਤੇਲ ਦੀ ਮਾਤਰਾ ਸਭ ਤੋਂ ਵੱਧ ਹੈ ਜਿਹੜੀ ਪਾਇਨੀਅਰ ਕੰਪਨੀ ਦੀ। ਜਿੱਥੇ ਵੀ ਕਿਤੇ ਕਿਸਾਨ ਭਰਾ ਜਿਹੜੀ ਸਰ੍ਹੋਂ ਲਾਉਂਦੇ ਆ, ਸਰ੍ਹੋਂ ਐਨ ਜਿਹੜੀ ਝੁਕ ਚੁੱਕੀ ਹੈ, ਸਾਢੇ ਪੰਜ ਫੁੱਟ ਦੇ ਲਗਭਗ ਸਰ੍ਹੋਂ ਦਾ ਜਿਹੜਾ ਕੱਦ ਆ। ਤੁਸੀਂ ਵੀ ਕਮੈਂਟ ਕਰਕੇ ਦੱਸੋ ਵੀ ਮਸਟਰਡ ਕਰੋਪ ਸਰ੍ਹੋਂ ਦੀ ਖੇਤੀ ਤੁਸੀਂ ਕਰਦੇ ਹੋ ਤਾਂ ਪਾਇਨੀਅਰ ਕੰਪਨੀ ਦੀ ਜਿਹੜੀ ਸਰ੍ਹੋਂ ਹੈ, ਇਹਦਾ ਜਿਹੜਾ ਝਾੜ ਹੈਗਾ, ਝਾੜ ਕਿੰਨਾ ਕੁ ਆਉਂਦਾ, ਕੱਦ ਕਾਠ ਕਿੰਨਾ ਕੁ ਆਉਂਦਾ ਅਤੇ ਤੁਸੀਂ ਕੀ ਇਹਦੇ ਵਿੱਚ ਜਿਹੜੀ ਕਰੋਪ ਪ੍ਰੈਕਟਿਸ ਜਿਹੜੀ ਵਰਤਦੇ ਹੋ। ਥੱਲੋਂ ਤੋਂ ਲੈ ਕੇ ਉੱਪਰ ਤੱਕ ਜਿਹੜੀ ਸਰ੍ਹੋਂ ਦੇਖ ਸਕਦੇ ਹੋ, ਕਿਉਂਕਿ ਜ਼ਿਆਦਾ ਕੋਈ ਕਹਿ ਦਈਏ ਵੀ ਜ਼ਿਆਦਾ ਨਾ ਸੰਘਣੀ ਹੈ ਨਾ ਸਿੱਧੀ ਹੈ, ਮੀਡੀਅਮ ਜਾਂ ਜਿਹੜਾ ਸਾਈਜ਼ ਹੈ ਇੱਕ ਕਿੱਲੋ। ਅਤੇ ਕਿਸਾਨ ਨੇ ਜਿਹੜਾ ਇੱਕ ਕਿੱਲੋ ਸੀਡ ਜਿਹੜਾ ਇਸ ਸਰ੍ਹੋਂ ਦੇ ਵਿੱਚ ਜਿਹੜਾ ਪਾਇਆ ਹੋਇਆ। ਅਤੇ ਤੁਸੀਂ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਸਾਨਾਂ ਦੇ ਤੱਕ ਇਸ ਵੀਡੀਓ ਨੂੰ ਜਿਹੜਾ ਤੁਸੀਂ ਜ਼ਰੂਰ ਪਹੁੰਚਾਇਓ। ਅੱਜ ਤੋਂ ਦਸ ਤੋਂ ਬਾਰਾਂ ਦਿਨਾਂ ਦੇ ਲਗਭਗ ਇਸ ਸਰ੍ਹੋਂ ਦੀ ਜਿਹੜੀ ਕਟਾਈ ਹੋ ਜਾਣੀ ਹੈ। ਧੰਨਵਾਦ।